10 ਸਾਲਾਂ ਦੇ ਰਿਕਾਰਡ ਸਰਕਾਰੀ ਕੱਢ ਕੇ ਵੇਖੋ, ਅੱਜ ਸਾਡਾ ਹਿੰਦੁਸਤਾਨ ਮੁਲਕ ਕਿੰਨਾ ਕਰਜ਼ਾਈ ਹੋਇਆ ਵਾ।
ਹਾਂ, 207 ਲੱਖ ਕਰੋੜ ਦਾ।
ਬਾਊ ਜੀ, ਇਹ 10 ਸਾਲਾਂ 'ਚ ਸਾਡਾ ਜਵਾਨ ਕਿੰਨਾ ਸ਼ਹੀਦ ਹੋਇਆ ਵਾ। ਪੁਲਵਾਮਾ ਦਾ ਕਾਂਡ ਦਾ ਅਜੇ ਤੱਕ ਜਾਂਚ ਕਿਉਂ ਨਹੀਂ ਹੋਈ?
ਕਿਉਂ ਨਹੀਂ ਜਾਂਚ ਹੋਈ?
ਲੋਨ ਲੈ ਕੇ ਤੇ ਕੋਠੀ ਹਰ ਕੋਈ ਪਾਲੇਗਾ, ਲੇਕਿਨ ਬਿਨਾਂ ਲੋਨ ਤੋਂ ਦੇਸ਼ ਕੌਣ ਚਲਾਣ ਡਿਆ ਹੈ?
ਭਾਜੀ, ਉਹ ਆਰਡੀਐਕਸ ਕਿੱਥੋਂ ਆਇਆ ਸੀ? ਕਾਰ ਦੇ ਵਿੱਚ ਆਰਡੀਐਕਸ ਲੈ ਕੇ ਆਏ ਆ, ਇਹਨਾਂ ਦੀ ਇਨਵੈਸਟੀਗੇਸ਼ਨ ਕਿੱਥੇ ਹੈਗੀ ਆ? ਤੇ ਅੱਜ 40 40 ਸਾਡੇ ਨੌਜਵਾਨ ਮਰਵਾਤੇ ਨੇ, ਅੱਜ ਉਹਦੀ ਇਨਵੈਸਟੀਗੇਸ਼ਨ ਕਿੱਥੇ ਹੈਗੀ ਆ? ਕੁਛ ਵੀ ਨਹੀਂ ਦੱਸਣ ਦੇ।
ਆਬਾਦੀ ਕੰਟਰੋਲ ਨਹੀਂ ਕਰਨੀ, ਆਬਾਦੀ ਨੂੰ ਸਿਸਟਮ 'ਚ ਲੈ ਕੇ ਨਹੀਂ ਜਾਣਾ। ਕੀ ਕਰ ਕੀਤਾ ਜਾ ਰਿਹਾ? ਉਹਨਾਂ ਨੂੰ ਭਗਤੀ ਵੱਲ ਲੈ ਕੇ ਜਾ ਰਿਹਾ ਹੈ, ਅੰਧ ਵਿਸ਼ਵਾਸ ਵੱਲ ਲੈ ਕੇ ਜਾ ਰਿਹਾ। ਔਰ ਕੀ ਹੈ? ਸਿਰਫ ਮੋਦੀ, ਮੋਦੀ, ਮੋਦੀ। ਮੋਦੀ ਨੂੰ ਵੋਟ ਨਹੀਂ ਪਾਉਂਦਾ, ਉਹ ਹਿੰਦੂ ਹੀ ਨਹੀਂ ਹੈ। ਅੱਜ ਮੋਦੀ ਕਿੱਧਰ ਲੈ ਕੇ ਜਾ ਰਿਹਾ ਸਾਨੂੰ? ਕੀ ਗੱਲ ਹੈ? ਰਾਮ ਮੰਦਰ ਸਾਡੀ ਆਸਥਾ ਨਹੀਂ ਹੈ? ਰਾਮ ਸਾਡੇ ਅੰਦਰ ਨਹੀਂ ਹੈ? ਅੱਜ ਇਹ ਸਾਨੂੰ ਦੱਸਣਗੇ। ਇੱਕ ਮਿੰਟ।
ਮੁਸਲਮਾਨਾਂ ਨੂੰ ਆਰਕਸ਼ਣ ਕਿਉਂ ਦਿੰਦੇ ਨੇ? ਇਹਨਾਂ ਦਾ ਏਜੰਡਾ ਕਿਉਂ ਮੁਸਲਮਾਨਾਂ ਨੂੰ ਆਰਕਸ਼ਣ ਦੇਣਾ?
ਯੋਗੀ ਨੇ ਆ ਕੇ ਜਿੰਨੇ ਮੁਜ਼ੱਫਰ ਨਗਰ, ਫਲਾਣੇ ਨਗਰ ਜਿਹੜੇ ਮੁਸਲਮਾਨਾਂ ਦੇ ਨਾਮ ਤੇ ਰੱਖੇ ਸੀ, ਜੇ ਯੋਗੀ ਨੇ ਆ ਕੇ ਸਹੀ ਕੀਤੇ, ਉਹ ਇਹਨਾਂ ਨੂੰ ਪੀੜ ਹੁੰਦੀ ਆ।
ਇਹ ਭਾਜੀ ਕਹਿ ਰਹੇ ਆ ਜੀ ਮੁਸਲਮਾਨਾਂ ਦੇ ਨਾਂ ਤੇ ਆ ਸੀਗਾ, ਉਹ ਸੀਗਾ, ਜਦ ਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹਿੰਦੂ ਔਰ ਮੁਸਲਮਾਨ ਇੱਕ ਹੀ ਸੀਗੇ, ਇੱਕੋ ਹੀ ਦੇਸ਼ ਵਿੱਚ ਰਹਿੰਦੇ ਸੀਗੇ। ਜਿਹੜਾ ਰਾਮ ਦੇ ਨਾਂ ਤੇ ਅਸੀਂ ਵੋਟਾਂ ਲੈ ਰਹੇ ਹਾਂ, ਬਿਲਕੁਲ ਗਲਤ ਗੱਲ ਆ। ਅਸੀਂ ਵੀ ਹਿੰਦੂ ਆ, ਅਸੀਂ ਵੀ ਕਹਾਂਗੇ ਵੀ ਸ਼੍ਰੀ ਰਾਮ ਜੀ ਸਾਡੇ ਆ, ਸਾਡੇ ਦਿਲ ਦੇ ਵਿੱਚ ਵੱਸਦੇ ਆ, ਪਰ ਆਪਾਂ ਵੋਟ ਤੇ ਆਪਣੀ ਮਰਜ਼ੀ ਨਾਲ ਪਾਵਾਂਗੇ, ਇਹਦੇ 'ਚ ਜਿਹਨੂੰ ਮਰਜ਼ੀ ਪਾਈਏ। ਆਪਾਂ ਇਹ ਨਹੀਂ ਕਹਿ ਸਕਦੇ ਕਿ ਮੋਦੀ ਨੂੰ ਵੋਟ ਪਾਵਾਂਗੇ, ਜੈ ਸ਼੍ਰੀ ਰਾਮ ਦਾ ਨਾਰਾ ਲਾਵਾਂਗੇ। ਅਸੀਂ ਵੀ ਲਾਉਂਦੇ ਆ, ਅਸੀਂ ਹਿੰਦੂ ਆ, ਕੱਟੜ ਹਿੰਦੂ ਆ, ਪਰ ਆਪਾਂ ਧਰਮ ਦੇ ਨਾਲ ਰਾਜਨੀਤੀ ਨੂੰ ਨਹੀਂ ਜੋੜਨਾ।
ਸਤਿ ਸ਼੍ਰੀ ਅਕਾਲ ਜੀ। ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆ ਔਰ ਅੰਮ੍ਰਿਤਸਰ ਦੇ ਵਿੱਚ ਲੋਕਾਂ ਤੋਂ ਜਾਣਾਂਗੇ ਕਿ ਇਸ ਵਾਰ ਸ਼ਹਿਰ ਦੇ ਵਿੱਚ ਕੀ ਮਾਹੌਲ ਹੈ ਤੇ ਉਹ ਕਿੰਨਾ ਮੁੱਦਿਆਂ ਤੇ ਵੋਟ ਕਰ ਰਹੇ ਨੇ। ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਨੂੰ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਉੱਥੇ ਅਕਾਲੀ ਦਲ ਦੇ ਵੱਲੋਂ ਅਨਿਲ ਜੋਸ਼ੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ। ਉੱਥੇ ਹੀ ਗੱਲ ਕੀਤੀ ਜਾਵੇ ਕਾਂਗਰਸ ਦੇ ਇੱਥੋਂ ਗੁਰਜੀਤ ਔਜਲਾ ਨੇ ਔਰ ਗੁਰਜੀਤ ਔਜਲਾ ਲਗਾਤਾਰ ਦੋ ਵਾਰ ਦੇ ਸਿਟਿੰਗ ਐਮਪੀ ਨੇ। ਕੀ ਉਹ ਰਿਪੀਟ ਕਰਨਗੇ ਜਾਂ ਫਿਰ ਜਿਹੜੀ ਨਵੀਂ ਸਰਕਾਰ ਹੈ ਉਸ ਦਾ ਕੋਈ ਪ੍ਰਭਾਵ ਰਹੇਗਾ, ਜਾਂ ਭਾਜਪਾ ਬਾਜੀ ਮਾਰੇਗੀ ਜਾਂ ਸ਼੍ਰੋਮਣੀ ਅਕਾਲੀ ਦਲ ਜਾਏਗਾ ਅੱਗੇ?
ਇਹ ਕਾਂਗਰਸ ਵੱਲੋਂ ਬੋਲਣਗੇ ਭਾਜੀ ਹੁਣੇ, ਇਹ ਆਪ ਪਾਰਟੀ ਵੱਲੋਂ ਬੋਲਣਗੇ। ਕਾਂਗਰਸ ਵੱਲੋਂ ਕਿਹੜਾ ਜੇ? ਇਹਦੇ 'ਚ ਕਾਂਗਰਸ ਹੋ ਗਿਆ,
ਅਕਾਲੀ ਦਲ, ਅਕਾਲੀ ਦਲ
ਵੱਲੋਂ ਕੋਈ ਨਹੀਂ ਅੱਜ ਆਇਆ, ਅਕਾਲੀਆਂ ਵੱਲੋਂ ਕੋਈ ਨਹੀਂ ਆਇਆ। ਚਲੋ ਆਪਾਂ ਅੱਗੇ ਗੱਲ ਕਰੀਏ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਇੱਕ ਵਾਰੀ ਇੰਟਰੋਡਕਸ਼ਨ ਕਰਾ ਦਈਏ ਤੁਹਾਡੀ ਸਾਰਿਆਂ ਨੂੰ। ਤੁਹਾਡਾ ਨਾਮ ਕੀ ਹੈ ਜੀ?
ਰਮਨ ਵੈਦ।
ਰਮਨ ਵੈਦ, ਕੁਲਵਿੰਦਰ ਸਿੰਘ, ਤੁਹਾਡਾ ਨਾਮ?
ਮੈਂ ਮੁਕੇਸ਼ ਠਾਕੁਰ ਕਾਂਗਰਸ ਵੱਲੋਂ ਬੋਲਾਂਗਾ ਜੀ।
ਜੀ, ਸਭ ਤੋਂ ਪਹਿਲਾਂ ਦੇਸ਼ ਦੇ ਵਿੱਚ ਤੁਸੀਂ ਰਾਜ ਕੀਤਾ, ਤੁਸੀਂ ਕੀ ਕਹਿਣਾ ਚਾਹੋਗੇ ਜੀ ਔਰ ਅੰਮ੍ਰਿਤਸਰ ਦੇ ਵਿੱਚ ਕੀ ਕਹਿ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ?
ਵੀਰ ਜੀ, ਅਸੀਂ ਦੇਸ਼ ਦੇ ਵਿੱਚ ਬੀਜੇਪੀ ਵਾਲਿਆਂ ਨੇ ਜਿਹੜਾ ਰਾਜ ਕੀਤਾ ਨਾ, ਇਹਦੀ ਡਿਵੈਲਪਮੈਂਟ, ਇਹਦੀ ਤਰੱਕੀਆਂ, ਜਿਹੜੇ ਕੱਲ੍ਹ ਨੂੰ ਸਾਡੇ ਇੰਡੀਆ ਨੂੰ ਕੁਛ ਨਹੀਂ ਸਮਝਦੇ, ਠੀਕ ਹੈ ਜੀ, ਜਿਹੜੇ ਕੱਲ੍ਹ ਨੂੰ ਕਿਸੇ ਨੂੰ ਕੁਛ ਨਹੀਂ ਸਮਝਿਆ ਜਾਂਦਾ, ਅੱਜ ਇੰਡੀਆ ਦੀ ਵਿੱਚ ਉੱਥੇ ਉਹ ਰਾਸ਼ਟਰਪਤੀ, ਉਹ ਪ੍ਰਧਾਨ ਮੰਤਰੀ ਆ ਕੇ ਸਵਾਗਤ ਕਰਦੇ ਆ ਔਰ ਇਹਨਾਂ ਨੂੰ ਇਨਵੀਟੇਸ਼ਨ ਦਿੰਦੇ ਆ, ਇਨਵਾਈਟ ਕਰਦੇ ਨੇ। ਠੀਕ ਹੈ ਜੀ, ਅੱਜ ਉਹੋ ਹੀ ਅਮਰੀਕਾ ਇਹਨਾਂ ਨਾਲ ਵਪਾਰ ਕਰਨਾ ਮੰਗਦਾ ਪਿਆ। ਜਿਹੜੇ ਇਹਨਾਂ ਦੀ ਫਸਲਾਂ ਇੱਥੋਂ ਜਾਂਦੀਆਂ ਸੀ ਨਾ, ਜਦੋਂ ਇੱਥੋਂ ਫਸਲਾਂ ਜਾਂਦੀਆਂ ਸੀ ਤੇ ਇਹਨਾਂ ਦੀਆਂ ਫਸਲਾਂ ਸਮੁੰਦਰਾਂ 'ਚ ਰੋੜ ਦਿੰਦੇ ਸੀ, ਅੱਗੇ ਨਹੀਂ ਪਹੁੰਚਦੀਆਂ। ਠੀਕ ਹੈ ਜੀ, ਅੱਜ ਅਸੀਂ 35 ਮੁਲਕਾਂ ਨੂੰ ਖੁਦ ਹਥਿਆਰ ਕਈ ਕੁਛ ਅਸੀਂ ਸਪਲਾਈ ਕਰਦੇ ਪਏ ਹਾਂ। ਠੀਕ ਹੈ ਜੀ, ਅੱਜ ਸਾਡਾ ਦੇਸ਼ ਉਸ ਜਗ੍ਹਾ ਤੇ ਪਹੁੰਚਾ ਹੈ ਜਿਸ ਜਗ੍ਹਾ ਤੇ ਲੋਕਾਂ ਨੇ ਕਾਮਨਾ ਨਹੀਂ ਸੀ ਕੀਤੀ। ਔਰ 10 ਸਾਲਾਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਜਾਲ ਵਿਛ ਗਏ ਨੇ ਹਾਈਵੇ ਦੇ, ਬਣਦੇ ਵੀ ਪਏ ਨੇ, ਬਣ ਵੀ ਗਏ ਨੇ। ਅੱਜ ਅਸੀਂ ਖੁਦ ਜਿੱਦਣ ਦੀ ਕੱਲ੍ਹ ਦੀਆਂ ਗੱਲਾਂ, ਮੈਂ ਸਰਕਾਰ ਦਾ ਨਾਮ ਨਹੀਂ ਲੈਂਦਾ, ਮੈਂ ਇੱਕ ਗੱਲ ਕਹੂੰਗਾ, ਕੱਲ੍ਹ ਦੀਆਂ ਗੱਲਾਂ ਸੀ, ਚੁੱਪ ਕਰ ਜਾ ਯਾਰ।
ਭਾਜੀ, ਪੰਜ ਕੰਮ ਪੰਜ ਕੰਮ ਪੁੱਛੋ, ਪਹਿਲੇ ਪੰਜ ਕੰਮ ਪੁੱਛੋ ਕੀ ਕੀਤਾ।
ਸਾਡੇ ਜਵਾਨਾਂ ਦੇ ਕੋਲ ਨਾ ਯਾਰ, ਸਾਡੇ ਜਵਾਨਾਂ ਦੇ ਕੋਲ ਬੁਲਟ ਪ੍ਰੂਫ ਤੱਕ ਜੈਕਟਾਂ ਨਹੀਂ ਹੁੰਦੀਆਂ ਸੀ। ਅੱਜ ਅਸੀਂ ਟੋਪ, ਬਰਾਂਡੀ ਤੇ ਬੂਟ ਸਾਰੇ ਸਾਡੇ ਫਰਾਂਸ ਤੋਂ ਆਉਂਦੇ ਸੀ, ਅੱਜ ਅਸੀਂ ਲੋਕਾਂ ਨੂੰ ਸਪਲਾਈ ਕਰਦੇ ਪਏ ਹਾਂ। ਅੱਜ ਸਾਡੇ ਦੇਸ਼ ਦੇ ਵਿੱਚ ਇਹੋ ਜਿਹੀ ਤਰੱਕੀਆਂ ਹੋਈਆਂ ਨੇ। ਹੁਣ ਤੁਸੀਂ ਦੱਸੋ ਵੀ ਅੱਜ ਹਰ ਬੰਦੇ ਨੂੰ, ਹਰ ਗਰੀਬ ਵਰਗ ਨੂੰ ਬਿਮਾਰੀ ਦਾ ਇਲਾਜ ਫ੍ਰੀ ਹੋਏ ਆ। ਠੀਕ ਹੈ ਜੀ, ਹਾਈਵੇ ਤੇ ਚਲੋ ਸਰਕਾਰਾਂ ਦੇ ਕੰਮ ਉਹ ਬਣਨੇ ਚਾਹੀਦੇ ਆ। ਅੱਜ ਦੀ ਤਰੀਕ, ਹਾਂਜੀ।
ਬਾਊ ਜੀ,
ਬੜਾ ਹੋ ਗਿਆ।
ਮੋਦੀ ਦੇ ਰਾਜ 'ਚ ਕਰਜ਼ਾ ਕਿੰਨਾ ਹੋ ਗਿਆ, ਪੁੱਛੋ ਪਹਿਲੋਂ।
ਬਾਊ ਜੀ, ਤੁਸੀਂ ਕਿੰਨਾ ਕੁਛ ਗਿਣਾਇਆ ਜੀ। 10 ਸਾਲਾਂ ਦਾ ਰਿਕਾਰਡ ਸਰਕਾਰੀ ਕੱਢ ਕੇ ਵੇਖੋ, ਅੱਜ ਸਾਡਾ ਹਿੰਦੁਸਤਾਨ ਮੁਲਕ ਕਿੰਨਾ ਕਰਜ਼ਾਈ ਹੋਇਆ ਵਾ।
ਹਾਂ, 207 ਲੱਖ ਕਰੋੜ ਦਾ।
ਬਾਊ ਜੀ, ਇਹ 10 ਸਾਲਾਂ 'ਚ ਸਾਡਾ ਜਵਾਨ ਕਿੰਨਾ ਸ਼ਹੀਦ ਹੋਇਆ ਵਾ। ਇਹ ਪੁਲਵਾਮਾ ਦਾ ਕਾਂਡ ਦਾ ਅਜੇ ਤੱਕ ਜਾਂਚ ਕਿਉਂ ਨਹੀਂ ਹੋਈ?
ਕਿਉਂ ਨਹੀਂ ਜਾਂਚ ਹੋਈ ਪੁਲਵਾਮਾ ਦੀ
ਪੁਲਵਾਮਾ ਦੀ?
ਹਾਂ, ਕਿਉਂ ਨਹੀਂ ਹੋਈ ਜਾਂਚ ਅਜੇ ਤੱਕ?
ਜਾਂਚ? ਕਿਉਂ ਨਹੀਂ ਜਾਂਚ ਹੋਈ?
ਲੋਨ ਲੈ ਕੇ ਤੇ ਕੋਠੀ ਹਰ ਕੋਈ ਪਾਲੇਗਾ, ਲੇਕਿਨ ਬਿਨਾਂ ਲੋਨ ਤੋਂ ਦੇਸ਼ ਕੌਣ ਚਲਾਣ ਡਿਆ?
ਭਾਜੀ, ਉਹ ਆਰਡੀਐਕਸ ਕਿੱਥੋਂ ਆਇਆ ਸੀ? ਕਾਰ ਦੇ ਵਿੱਚ ਆਰਡੀਐਕਸ ਲੈ ਕੇ ਆਏ ਆ, ਇਹਨਾਂ ਦੀ ਇਨਵੈਸਟੀਗੇਸ਼ਨ ਕਿੱਥੇ ਹੈਗੀ ਹੈ? ਜਿਹੜਾ ਮਲਿਕ ਸੀ, ਰਾਜਪਾਲ ਸੀ, ਉਹਨੇ ਸਾਫ਼ ਕਿਹਾ ਸੀ ਕਿ ਮੈਂ ਮੋਦੀ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਤੂੰ ਚੁੱਪ ਕਰਕੇ ਬੈਠ ਜਾ। ਠੀਕ ਹੈ ਜੀ, ਤੇ ਅੱਜ 40 40 ਸਾਡੇ ਨੌਜਵਾਨ ਮਰਵਾਤੇ ਨੇ। ਅੱਜ ਉਹਦੀ ਇਨਵੈਸਟੀਗੇਸ਼ਨ ਕਿੱਥੇ ਹੈਗੀ ਹੈ? ਕੁਛ ਵੀ ਨਹੀਂ ਦੱਸਣ ਦੇਣ, ਕੋਈ ਗੱਲ ਨਹੀਂ ਬਾਤ ਨਹੀਂ। ਇਸ ਕਰਕੇ
ਆਮ ਆਦਮੀ ਪਾਰਟੀ ਬੋਲਣਾ ਚਾਹ ਰਹੇ ਸੀ ਜੀ।
ਤੋਂ 10 ਸਾਲ ਪਹਿਲੋਂ ਬੀਜੇਪੀ ਜਦੋਂ ਸਰਕਾਰ 'ਚ ਨਹੀਂ ਸੀ, ਠੀਕ ਹੈ, ਉਦੋਂ ਕਹਿੰਦੀ ਹੁੰਦੀ ਸੀ ਕਿ ਕਾਂਗਰਸ ਭ੍ਰਸ਼ਟਾਚਾਰੀ ਹੈ, ਕਾਂਗਰਸ ਦੇ ਵਿੱਚ ਸਭ ਤੋਂ ਗਲਤ ਬੰਦੇ ਹੈਗੇ ਨੇ, ਗਲਤ ਬੰਦੇ ਨੇ।
ਇੱਧਰ ਆ ਜਾਓ ਯਾਰ, ਜਿਹਨੇ ਗੱਲ ਕਰਨੀ ਇੱਧਰ।
ਅੱਜ 10 ਸਾਲਾਂ ਦੇ ਵਿੱਚ ਉਹ ਜਿਹੜੇ ਕਾਂਗਰਸ ਦੇ ਭ੍ਰਸ਼ਟਾਚਾਰੀ ਸੀ, ਅੱਜ ਕਿਹੜੀ ਪਾਰਟੀ 'ਚ ਸ਼ਿਫਟ ਹੋਏ ਨੇ? ਪਹਿਲਾਂ ਇਹਦਾ ਜਵਾਬ ਦਿਓ। ਦੂਜੀ ਗੱਲ ਹੈ, ਸਭ ਤੋਂ ਵੱਡੀ ਇਕਨੋਮੀ ਹੁੰਦੀ ਆ ਮੁਲਕ ਦੀ ਕਿ ਜਿਹੜੀ ਉਹ ਸਥਿਰ ਹੋਣੀ ਚਾਹੀਦੀ ਹੈ। ਅੱਜ ਸਾਡੇ ਤੋਂ, ਸਾਡੀ ਇਕਨੋਮੀ ਤੋਂ ਬੰਗਲਾਦੇਸ਼ ਦੀ ਇਕਨੋਮੀ ਉੱਪਰ ਹੋ ਚੁੱਕੀ ਹੈ। ਇਹਦਾ ਮਤਲਬ ਅਸੀਂ ਬੰਗਲਾਦੇਸ਼ ਤੋਂ ਵੀ ਥੱਲੇ ਜਾ ਰਹੇ ਹਾਂ। ਔਰ ਦੂਜੀ ਗੱਲ ਹੈ, ਅੱਜ ਸਾਡੀ ਕਰੰਸੀ ਜਿਹੜੀ ਹੈ ਕਿੰਨਵੇਂ ਨੰਬਰ ਤੇ ਆ, ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਹੈ। ਔਰ ਆਬਾਦੀ ਕਿੱਥੇ ਆ? ਆਬਾਦੀ ਨੂੰ ਵਾਧਾ ਹੋਇਆ ਕਿਉਂ ਵੇਖਿਆ ਜਾ ਰਿਹਾ ਵਾ? ਕਿਉਂਕਿ ਆਬਾਦੀ ਕੰਟਰੋਲ ਨਹੀਂ ਕਰਨੀ, ਆਬਾਦੀ ਨੂੰ ਸਿਸਟਮ 'ਚ ਲੈ ਕੇ ਨਹੀਂ ਜਾਣਾ। ਕੀ ਕਰ ਕੀਤਾ ਜਾ ਰਿਹਾ? ਉਹਨਾਂ ਨੂੰ ਭਗਤੀ ਵੱਲ ਲੈ ਕੇ ਜਾ ਰਿਹਾ ਹੈ, ਅੰਧ ਵਿਸ਼ਵਾਸ ਵੱਲ ਲੈ ਕੇ ਜਾ ਰਿਹਾ। ਔਰ ਕੀ ਹੈ? ਸਿਰਫ ਮੋਦੀ, ਮੋਦੀ, ਮੋਦੀ ਔਰ ਕੁਝ। ਇੱਕ ਮਿੰਟ, ਇੱਕ ਮਿੰਟ ਪਾਪਾ, ਇੱਕ ਮਿੰਟ ਖਲੋਇਆ। ਉਹ ਯਾਰ, ਤੂੰ ਬਾਅਦ ਚ ਬੋਲਣੀ, ਆਪਣੀ ਦੱਸ ਦੇ।
ਐਂਟੀ ਜੋ ਮੁਸਲਮਾਨ ਬੋਲ
ਯਾਰ ਯਾਰ, ਇੱਕ ਮਿੰਟ, ਇੱਕ ਮਿੰਟ ਖਲੋਇਆ।
70 ਸਾਲ ਮੁਸਲਮਾਨ ਰਹਿੰਦੇ ਨਹੀਂ।
ਇੱਧਰ ਇੱਕ ਮਿੰਟ, ਇੱਕ ਡਿਬੇਟ ਕੀ ਹੋ ਰਹੀ ਹੈ? ਇੱਕ ਮਿੰਟ, ਇੱਕ ਮਿੰਟ, ਡਿਬੇਟ ਕੀ ਹੋ ਰਹੀ ਹੈ ਵੀ ਜਿਹੜਾ ਮੋਦੀ ਨੂੰ ਵੋਟ ਨਹੀਂ ਪਾਉਂਦਾ, ਹੈਲੋ, ਇੱਕ ਮਿੰਟ ਸਰ, ਮੋਦੀ ਨੂੰ ਵੋਟ ਨਹੀਂ ਪਾਉਂਦਾ ਉਹ ਹਿੰਦੂ ਹੀ ਨਹੀਂ ਹੈ।
ਭਾਈ ਸਾਹਿਬ, ਇੱਧਰ ਆਇਓ, ਕੈਮਰੇ ਤੇ ਦੇਵਾਂਗੇ ਜੀ।
ਹਾਂ
ਮੇਰੇ ਖਿਆਲ ਮੇਰੇ ਨਾਲ ਕਿਸੇ ਤਰ੍ਹਾਂ ਦਾ ਇਹਨਾਂ ਦਾ ਹਿੰਦੂ ਬਹਿ ਜੇ, ਉਹਦੀ ਮੈਂ ਕਲਾਸ ਲਾ ਕੇ ਤੇ ਹੱਥ 'ਚ ਫੜਾ ਦਾਂਗਾ।
ਹਾਂ, ਹਿੰਦੂ ਦਾ ਮਤਲਬ ਨਹੀਂ ਪਤਾ ਹੋਣਾ ਇਹਨਾਂ ਨੂੰ।
ਹਿੰਦੂ ਦਾ ਮਤਲਬ ਨਹੀਂ ਪਤਾ, ਠੀਕ ਹੈ ਨਾ? ਇਹਨਾਂ ਨੂੰ ਹਿੰਦੁਸਤਾਨ ਦਾ ਪਤਾ, ਨਾ ਇਹਨਾਂ ਨੂੰ ਭਾਰਤ ਦਾ ਪਤਾ, ਨਾ ਇਹਨਾਂ ਨੂੰ ਇੰਡੀਆ ਦਾ ਪਤਾ। ਇਹਨਾਂ ਤਿੰਨਾਂ ਨੂੰ ਅਲੱਗ-ਅਲੱਗ ਟਹਿਨੀਆਂ ਦੇ ਨਾਲ ਵਿਖਾਇਆ ਜਾ ਰਿਹਾ। ਹਿੰਦੁਸਤਾਨ ਜਿਹੜਾ ਹੈ ਨਾ, ਇਹ ਸਾਰਿਆਂ ਦਾ, ਆਲ ਰਿਲੀਜੀਅਨ ਦਾ ਹੈ, ਪੂਰਿਆਂ ਦਾ। ਔਰ ਇਹਦਾ ਮਤਲਬ ਕੀ ਹੈ ਕਿ ਇੱਥੇ ਜੈਨੀ ਵੀ ਹੈ, ਬੋਧੀ ਵੀ ਹੈ, ਸਿੱਖ ਵੀ ਹੈ, ਮੁਸਲਮਾਨ ਸਭ ਹੈਗੇ ਆ, ਸਭ ਕਮਿਊਨਿਟੀਆਂ ਹੈਗੀਆਂ। ਔਰ ਸਭ ਕਮਿਊਨਿਟੀਆਂ ਦਾ ਮਤਲਬ ਹੈ ਕਿ all religion, one country, one nation.
ਭਾਈਚਾਰਾ।
ਮੇਰੀ ਗੱਲ ਸੁਣੋ ਇੱਕ ਮਿੰਟ। ਹਿੰਦੁਸਤਾਨ ਦਾ ਮਤਲਬ ਦੱਸਾਂ ਕੀ ਹੈ? ਮੈਂ ਆਪਣੀ ਸਟੱਡੀ ਦੇ ਨਾਲ ਮੁਤਾਬਕ ਦੱਸਦਾ ਪਿਆ। ਹਿੰਦੁਸਤਾਨ ਦਾ ਮਤਲਬ ਹੈ human body, nature, desire, undivided state, talent and nation.
ਬਿਲਕੁਲ।
ਔਰ ਭਾਰਤ ਦਾ ਮਤਲਬ ਕੀ ਹੈ? Brilliant human body, art, rich attitudes, truth, everyone, every time. ਤੇ ਇੰਡੀਆ ਦਾ ਮਤਲਬ ਹੈ independent nation declare in August. ਕੀ ਗੱਲ ਹੈ, ਇਹਨਾਂ ਤਿੰਨਾਂ ਨੂੰ ਇੱਕ ਨਜ਼ਰੀਏ ਨਾਲ ਨਹੀਂ ਵੇਖਿਆ ਜਾ ਸਕਦਾ? ਅੱਜ ਮੋਦੀ ਕਿੱਧਰ ਲੈ ਕੇ ਜਾ ਰਿਹਾ ਸਾਨੂੰ? ਸਿਰਫ ਹਿੰਦੂ, ਹਿੰਦੂ, ਹਿੰਦੂ। ਕੀ ਗੱਲ ਹੈ?
ਇਹ ਆ ਹਿੰਦੂ ਮੁਸਲਮਾਨ ਕਰ।
ਰਾਮ ਮੰਦਰ ਸਾਡੀ ਆਸਥਾ ਨਹੀਂ ਹੈ?
ਹਾਂ,
ਰਾਮ ਸਾਡੇ ਅੰਦਰ ਨਹੀਂ ਹੈ? ਉਹ ਰਾਮ ਤੇ ਯੁਗਾਂ ਯੁਗਾਂ ਤੋਂ ਆ, ਸ਼ਿਵ ਜਿਹੜੇ ਆ ਯੁਗਾਂ ਯੁਗਾਂ ਤੋਂ ਆ।
ਉਹ ਯਾਰ ਇਹਨੇ
ਅੱਜ ਇਹ ਸਾਨੂੰ ਦੱਸਣਗੇ? ਇੱਕ ਮਿੰਟ, ਇੱਕ ਮਿੰਟ ਗਿਆਨੀ ਖਲੋ ਜਾ, ਬੰਦਾ ਬਣ, ਬੰਦਾ ਬਣ।
ਚੁੱਪ ਕਰ ਯਾਰ।
ਔਰ ਸਾਨੂੰ ਦੱਸੇਗਾ ਕਿ ਰਾਮ ਕੌਣ ਹੈ, ਸ਼ਿਵ ਕੌਣ ਹੈ, ਕ੍ਰਿਸ਼ਨਾ ਕੌਣ ਹੈ?
ਹਾਂ,
ਇਹ ਸਾਡੇ ਆਸਥਾ ਹੈ, ਸਾਡਾ ਵਿਸ਼ਵਾਸ ਹੈ। ਔਰ ਜਿਹੜਾ ਇਹ ਚੀਜ਼ਾਂ ਜਿਹੜੀਆਂ, ਇਹ ਸਾਡੇ ਅਟਲ ਆ, ਠੀਕ ਹੈ। ਔਰ ਇਹਨੂੰ ਇੱਕ ਇੱਕ ਫਿਰਕੇ ਨੂੰ ਲੈ ਕੇ ਇੱਕ ਵੋਟ ਬੈਂਕ ਤਿਆਰ ਕੀਤਾ ਜਾ ਰਿਹਾ। ਇੱਕ ਮਿੰਟ, ਇੱਕ ਮਿੰਟ ਦਾਤਾ, ਇੱਕ ਮਿੰਟ, ਇੱਕ ਵੋਟ
ਰਸਤੇ ਦਿੱਤਾ ਤਾਇਆ ਜੀ, ਚੁੱਪ ਕਰੋ ਤੁਸੀਂ।
ਮਤਲਬ ਨਹੀਂ ਪਤਾ ਹੈਗਾ। ਤੂੰ ਦੱਸ, ਹਿੰਦੂ ਦਾ ਮਤਲਬ ਕੀ ਹੁੰਦਾ? ਦੱਸ ਯਾਰ।
ਮੈਂ ਦੱਸਦਾ, ਮੈਂ
ਮੁਸਲਮਾਨ ਹੈਗਾ ਮੈਂ।
ਫੇਰ ਕਿਉਂ ਕਿ ਮੁਸਲਮਾਨਾਂ ਨੂੰ
ਲੜਨਾ ਨਹੀਂ ਯਾਰ, ਇੱਕ ਮਿੰਟ ਔਨ ਰੱਖ, ਲੜਨਾ ਨਹੀਂ ਯਾਰ, ਲੜਨਾ ਨਹੀਂ ਭਾਈ ਸਾਹਿਬ, ਭਾਈ ਸਾਹਿਬ, ਲੜਨਾ ਨਹੀਂ,
ਕਿਉਂ ਰੱਖਣ ਦਿੱਤਾ ਜਾਵੇ?
ਐਵੇਂ ਬੋਲਦਾ ਪਿਆ ਸ਼ਦਾਈ ਹੁਣ ਕੋ ਕੈਮਰੇ 'ਚ ਆ ਕੇ ਬੋਲ,
ਲੜਨਾ ਲੜਨਾ ਨਹੀਂ।
ਕਿਉਂ ਮੁਸਲਮਾਨਾਂ ਨੂੰ ਰਕਸ਼ਣ ਕਿਉਂ ਦਿੰਦੇ ਨੇ?
ਕੈਮਰੇ ਤੂੰ ਬਾ ਕੈਮਰੇ 'ਚ ਬੋਲ ਲੈ ਯਾਰ।
ਇਹਨਾਂ ਦਾ ਏਜੰਡਾ ਕਿਉਂ ਮੁਸਲਮਾਨਾਂ ਨੂੰ ਰਕਸ਼ਣ ਦੇਣਾ? ਮੁਸਲਮਾਨ ਇੱਕ ਵੱਖਰੀ ਕੌਮ ਹੈ।
ਇਹਨਾਂ ਦਾ ਏਜੰਡਾ ਇਹੀ ਹੈਗਾ,
ਹੈ
ਬਾਅਦ ਜ਼ਿਆਦਾ ਪਤਾ ਬਣੀਆਂ
ਮੁਸਲਮ ਕਰਕੇ ਤੇ ਆਪਾਂ ਵੋਟ ਬੈਂਕ ਲੈਣਾ, ਹੋਰ ਕੋਈ ਕੰਮ ਨਹੀਂ ਹੈਗਾ ਮੋਦੀ ਸਾਹਿਬ ਦਾ।
ਤੁਹਾਡਾ ਵੀ
ਤੇ ਮਣੀ ਪੁੰਗਾ ਵੋਟ ਬੈਂਕ ਲੈਣਾ ਇਹਨਾਂ ਨੇ, ਹੋਰ ਕੋਈ ਕੰਮ ਤੁਹਾਡਾ।
ਭਾਈ ਸਾਹਿਬ, ਭਾਈ ਸਾਹਿਬ, ਆਪਣੀ ਆਪਣੀ ਗੱਲ ਪੂਰੀ ਕਰ ਲਓ, ਕੈਮਰੇ ਤੇ ਕਰ ਲਓ, ਐ ਰੌਲਾ
ਮੁਸਲਮਾਨਾਂ ਨੂੰ ਜਿਹੜਾ ਮੁਸਲਮਾਨਾਂ ਨੂੰ ਰਕਸ਼ਣ ਦੇਣਾ।
ਮੁਸਲਮ, ਸਿੱਖ, ਈਸਾਈ ਸਭ ਇਸ ਦੇਸ਼ ਵਿੱਚ ਰਹਿੰਦੇ।
ਜੀ ਤੁਸੀਂ।
ਭਾਜੀ
ਖੱਤਰੀ ਸਨ। ਬਾਬਾ ਨਾਨਕ ਜੀ ਕੌਣ ਸਨ?
ਭਾਜੀ ਅੱਜ ਵੇਖੋ
ਖੱਤਰੀ ਸਨ, ਮਹਿਤੇ ਸਨ, ਕਾਲੂ ਕਹਿੰਦੇ ਸੀ।
ਹਾਂ,
ਜੇ ਇਹਨਾਂ ਦਾ ਵੱਸ ਚੱਲੇ, ਇਹਨਾਂ ਦਾ ਨਾਂ ਜੋ ਮਰਜ਼ੀ ਰੱਖ ਦਿੰਦੇ।
ਚਲੋ ਚੱਲੀਏ।
ਚਲੋ ਖੈਰ, ਇਸ ਬੇਤੁਕੀ ਬਹਿਸ ਦਾ ਜਿਹੜਾ ਕੋਈ ਮਤਲਬ ਨਹੀਂ ਹੈ,
ਸਾਰੇ ਦੇਵੀ ਦੇਵਤੇ ਜਿਹੜੇ ਆ।
ਅੱਜ ਦੀ ਚੀਜ਼ ਦੇ ਵਿੱਚ ਮੈਨੂੰ ਇੱਕ ਚੀਜ਼ ਦੱਸੋ ਭਾਜੀ।
ਮੁੱਦਿਆਂ ਤੇ ਗੱਲ ਕਰੋ।
ਦੇਖੋ, ਜੇ ਉਸ ਬੰਦੇ ਨੇ, ਯੋਗੀ ਨੇ ਆ ਕੇ ਜਿੰਨੇ ਮੁਜ਼ੱਫਰਨਗਰ, ਫਲਾਣੇ ਨਗਰ ਜਿਹੜੇ ਮੁਸਲਮਾਨਾਂ ਦੇ ਨਾਮ ਤੇ ਰੱਖੇ ਸੀ, ਜੇ ਯੋਗੀ ਨੇ ਆ ਕੇ ਸਹੀ ਕੀਤੇ, ਉਹ ਇਹਨਾਂ ਨੂੰ ਪੀੜ ਹੁੰਦੀ ਆ।
ਮੁਸਲਮ ਰਕਸ਼ਣ ਜਿਹੜਾ।
ਠੀਕ ਹੈ ਜੀ, ਮੇਰੀ ਗੱਲ ਸੁਣ ਲੈ ਪਹਿਲੇ।
ਨਾ ਸਾਨੂੰ ਕੋਈ ਪੀੜ ਨਹੀਂ ਹੁੰਦੀ, ਸਾਨੂੰ ਕੋਈ ਨਹੀਂ ਹੁੰਦੀ, ਤੋਲੀ ਨਹੀਂ।
ਜਦੋਂ ਹਿੰਦੁਸਤਾਨ ਵੇਖੋ ਹਿੰਦੂਆਂ ਦਾ ਮੁਲਕ ਸੀ ਬੇਸ਼ੱਕ ਦੀ, ਇਹਨਾਂ ਨੇ ਇਹਨਾਂ ਵਰਗੇ ਆਪ ਪਾਰਟੀ ਨੇ ਤੇ ਕਾਂਗਰਸੀਆਂ ਨੇ, ਇਹਨਾਂ ਨੇ ਉਹਨਾਂ ਨੂੰ ਮੁਸਲਮਾਨ ਹੀ ਕਰਤਾ, ਇਹਨਾਂ ਨੇ ਉਹਨਾਂ ਨੂੰ ਮਾਰ ਹੀ ਦਿੱਤਾ ਫੜ ਕੇ।
ਇਹ ਤੁਸੀਂ ਇੱਕ ਫਿਰਕਾ ਬਣਾ ਰਹੇ ਹੋ।
ਅੱਜ ਦੀ ਤਰੀਕ 'ਚ ਮੇਰੀ ਉਹ ਚੁੱਪ ਕਰ ਜਾ ਇੱਕ ਮਿੰਟ ਭਾਜੀ, ਇੱਕ ਗੱਲ ਹੈਗੀ ਆ, ਉਹ ਓਏ ਚੁੱਪ ਕਰ ਯਾਰ, ਹਿੰਦੁਸਤਾਨ ਦੇ ਵਿੱਚ ਰਹਿ ਕੇ ਭਾਜੀ, ਉਹ ਚੁੱਪ ਕਰ ਯਾਰ, ਹਿੰਦੁਸਤਾਨ ਦੇ ਵਿੱਚ ਰਹਿ ਕੇ ਇਹਨਾਂ ਨੇ ਹਿੰਦੂਆਂ ਨੂੰ ਮਰਵਾਇਆ।
ਮੁਸਲਮਾਨਾਂ ਨੂੰ ਰੱਖਣ ਦਿਓ।
ਅੱਛਾ, ਕਿੱਥੇ?
68 ਸਾਲ ਸ਼੍ਰੀ ਰਾਮਚੰਦਰ ਜੀ ਤੰਬੂ ਦੇ ਵਿੱਚ ਬੈਠੇ ਰਹੇ।
ਓਏ ਹੋਏ, ਅੱਛਾ ਅੱਛਾ, ਓਏ ਓਏ ਹੋਏ ਓਏ ਹੋਏ
ਇਹਨਾਂ ਦੇ ਕਰਕੇ ਜੇ ਅੱਜ ਮੋਦੀ ਦੇ ਕੋਲ ਸੁਪਰੀਮ ਕੋਰਟ ਆ, ਮੋਦੀ ਦੇ ਕੋਲ
ਹੁਣ ਵੀ ਕਹਿੰਦੇ ਨੇ ਤੰਬੂ ਵਿੱਚ ਗਿਆ।
ਇਹ ਮੰਨਦੇ ਆ ਵੀ
ਮੋਦੀ,
ਓਏ ਹੋਏ,
ਸੁਪਰੀਮ ਕੋਰਟ ਮੋਦੀ ਕੋਲ ਆ। ਹਾਂ, ਇਹ ਮੰਨਦੇ ਆ, ਇਹ ਮੰਨਦੇ ਆ ਗੱਲ।
ਮੈਂ ਕਹਿੰਦਾ ਜੇ ਇਹਨਾਂ ਦੇ ਮੁਤਾਬਕ, ਭਾਜੀ ਇੱਕ ਮਿੰਟ ਠਹਿਰੋ, ਉਹ ਭਾਜੀ ਇੱਕ ਮਿੰਟ ਠਹਿਰ ਜਾਓ, ਮੈਂ ਕਿਹਾ ਜੇ ਉਹ ਠਹਿਰ ਜਾ
ਜਿਹੜਾ ਮੇਰੀ ਗੱਲ ਵੇਖੋ, ਸਾਡਾ ਜਿਹੜਾ ਰਾਮ ਮੰਦਿਰ ਬਣਾਇਆ ਇਹਨਾਂ ਨੇ ਨਹੀਂ ਬਣਾਇਆ, ਰਾਮ
ਤੁਹਾਡੇ ਕੋਲੇ ਗੱਲ ਆ ਗਈ ਜੀ ਭਾਈ ਸਾਹਿਬ ਜੀ, ਭਾਈ ਤੁਸੀਂ ਹੁਣ ਸੁਣੋ ਸੁਣੋ ਕੁਝ।
ਭਾਈ ਜਰਾ ਭਾਜੀ।
ਦੇਖੋ ਜੀ, ਇਹ ਭਾਜੀ ਕਹਿ ਰਹੇ ਆ ਜੀ ਮੁਸਲਮਾਨਾਂ ਦੇ ਨਾਂ ਤੇ ਆ ਸੀਗਾ, ਉਹ ਸੀਗਾ, ਜਦ ਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹਿੰਦੂ ਔਰ ਮੁਸਲਮਾਨ ਇੱਕ ਹੀ ਸੀਗੇ, ਇੱਕੋ ਹੀ ਦੇਸ਼ ਵਿੱਚ ਰਹਿੰਦੇ ਸੀਗੇ, ਕੋਈ ਵੱਖਰੇ ਵੱਖਰੇ ਨਹੀਂ ਸੀਗੇ।
ਹਾਂ,
ਜਦੋਂ ਵੱਖਰੇ ਹੋ ਗਏ ਉਹ ਗੱਲ ਅਲੱਗ ਹੈ, ਉਹਨਾਂ ਦੇ ਨਾਮ ਪਹਿਲੇ ਚੱਲਦੇ ਪਏ ਸੀ।
ਪਾਰਟੀਸ਼ਨ ਦੇ ਟਾਈਮ ਤੇ।
ਜਿਹੜੇ ਉਹ ਚੇਂਜ ਨਾਮ ਕੀਤੇ ਜਾ ਰਹੇ ਆ, ਬਹੁਤ ਵਧੀਆ ਗੱਲ ਹੈ, ਅਸੀਂ ਇਹ ਨਹੀਂ ਕਹਿੰਦੇ, ਉਹਦਾ ਕੋਈ ਵਿਰੋਧ ਨਹੀਂ ਕਰਦੇ। ਮਤਲਬ ਕਿ ਚਲੋ
ਦੇਸ਼ ਦੀ ਸਿਆਸਤ ਧਰਮ ਤੇ ਹੋਣੀ ਚਾਹੀਦੀ, ਮੁੱਦਿਆਂ ਤੇ?
ਨਹੀਂ, ਬਿਲਕੁਲ ਧਰਮ ਦੇ ਨਾਂ ਤੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ। ਇੱਕ ਇਹ ਆ ਵੀ ਜਿਹੜਾ ਰਾਮ ਦੇ ਨਾਂ ਤੇ ਅਸੀਂ ਵੋਟਾਂ ਲੈ ਰਹੇ ਹੋ, ਬਿਲਕੁਲ ਗਲਤ ਗੱਲ ਆ। ਅਸੀਂ ਵੀ ਹਿੰਦੂ ਆ, ਅਸੀਂ ਵੀ ਕਵਾਂਗੇ ਵੀ ਸ਼੍ਰੀ ਰਾਮ ਜੀ ਸਾਡੇ ਆ, ਸਾਡੇ ਦਿਲ ਦੇ ਵਿੱਚ ਵੱਸਦੇ ਆ, ਪਰ ਆਪਾਂ ਵੋਟ ਤੇ ਆਪਣੀ ਮਰਜ਼ੀ ਨਾਲ ਪਾਵਾਂਗੇ। ਇਹਦੇ 'ਚ ਜਿਹਨੂੰ ਮਰਜ਼ੀ ਪਾਈਏ, ਚਾਹੇ ਅਸੀਂ ਆਪ ਨੂੰ ਪਾਈਏ, ਚਾਹੇ ਜਿਹਨੂੰ ਮਰਜ਼ੀ ਪਾਈਏ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਮੋਦੀ ਨੂੰ ਵੋਟ ਪਾਵਾਂਗੇ, ਜੈ ਸ਼੍ਰੀ ਰਾਮ ਦਾ ਨਾਰਾ ਲਾਵਾਂਗੇ। ਅਸੀਂ ਵੀ ਲਾਉਂਦੇ ਆ, ਅਸੀਂ ਹਿੰਦੂ ਆ, ਕੱਟੜ ਹਿੰਦੂ ਆ, ਪਰ ਆਪਾਂ ਧਰਮ ਦੇ ਨਾਲ ਰਾਜਨੀਤੀ ਨੂੰ ਨਹੀਂ ਜੋੜਨਾ।
ਹਾਂ, ਆਹੀ ਵੀ ਲਾਂਦੇ,
ਆਪਾਂ ਸਿਰਫ ਆਪਣੇ ਪ੍ਰਤੀ ਇਹ ਰੱਖੀਏ ਕਿ ਸਾਡਾ ਇੱਕ ਵੋਟ ਅਧਿਕਾਰ ਆ, ਅਸੀਂ ਕੋਈ ਚੰਗਾ ਅੱਗੇ ਲੈ ਕੇ ਆਉਣਾ ਕੈਂਡੀਡੇਟ ਜਿਹੜਾ ਸਾਡੇ ਕੰਮ ਕਰਾਵੇ ਵਧੀਆ ਤਰੀਕੇ ਨਾਲ।
ਮਤਲਬ ਕਿ ਝੂਠਾ ਨਹੀਂ ਲੈ ਕੇ ਆਣਾ।
ਹਾਂਜੀ, ਬਿਲਕੁਲ।
ਜਿਹੜਾ ਪ੍ਰਧਾਨ ਮੰਤਰੀ ਹੁੰਦਾ ਨਾ ਭਾਜੀ, ਉਹਦੀ ਜਿਹੜੀ ਮੂੰਹ ਤੋਂ ਗੱਲ ਨਿਕਲੀ ਹੁੰਦੀ ਉਹ ਸੱਚੀ ਹੁੰਦੀ ਹੈ। ਇਸ ਬੰਦੇ ਦੇ ਪੰਜ ਸਵਾਲ ਪੁੱਛ ਲਓ ਕਿ ਕੀ ਉਹਨੇ ਅੱਜ ਦਿਨ ਤੱਕ ਕੀਤਾ। ਅਡਾਨੀ ਅੰਬਾਨੀ ਨੂੰ ਸਾਰਾ ਕੁਝ ਸੇਲ, ਵੇਖੋ ਹਰ ਚੀਜ਼ ਵੇਚਤੀ ਇਹਨਾਂ ਨੇ, ਰੇਲ ਵੇਚਤੀ, ਸੇਲ ਵੇਚਤੀ, ਬੇਲ ਵੇਚਤੀ, LIC ਵੇਚਤੀ, ਸਾਰਾ ਵੇਚੀ ਜਾਂਦਾ। ਇਹ ਹਰ ਚੀਜ਼ ਕਾਂਗਰਸ ਦੀ ਬਣਾਇਆ ਦੇਣ। ਇੱਥੇ ਤੱਕ ਕਿ ਇੰਨਾ ਸ਼ੁਕਰ ਹੈ ਇਹ ਵੋਟਾਂ ਪਾਣਾ ਅਸੀਂ ਸਕੂਲਾਂ ਕਾਲਜਾਂ ਤੇ ਜਾਂਦੇ ਆ, ਜੇ ਇਹ ਚੀਜ਼ਾਂ ਨਾ ਬਣੀਆਂ ਤੇ ਵੋਟਾਂ ਕਿੱਥੇ ਪਾਣੀਆਂ ਸੀ?
ਪਰ ਭਾਈ ਸਾਹਿਬ, ਉਹ ਕਹਿੰਦੇ ਨੇ ਕਿ ਵਰਲਡ ਲੈਵਲ ਤੇ, ਵਰਲਡ ਲੈਵਲ ਤੇ ਗਿਆ।
ਵੋਟਾਂ ਕਿੱਥੇ ਪਾਣੀਆਂ ਸੀ? ਵੋਟਾਂ ਕਿੱਥੇ ਪਾਣੀਆਂ ਸੀ?
ਭਾਜੀ, ਇਹ ਵੀ ਸ਼ਦਾਈ ਦੇ ਵੀ। ਚਲੋ ਯਾਰ, ਚਲੀਏ,
ਵੋਟਾਂ ਕਿੱਥੇ ਪਾਣੀਆਂ ਸੀ?
ਉਹ ਕਹਿੰਦੇ ਵਰਲਡ ਲੈਵਲ ਤੇ ਗਿਆ ਜਿਹੜਾ
ਭੈਣ ਚਾਹ ਪੀਏ ਚੱਲ ਕੇ।
ਮੈਂ ਦੱਸਾਂ ਵਰਲਡ ਲੈਵਲ ਤੇ ਹੁਣੇ ਮੈਂ ਦੱਸਾਂ ਵਰਲਡ ਲੈਵਲ ਤੇ ਇਹ ਜਿਹੜੇ ਸਮੁੰਦਰੀ ਜੀ ਆਏ ਨਾ ਸਾਡੇ ਬਾਹਰੋਂ ਅਮਰੀਕਨ ਐਮਬੈਸਡਰ ਆਏ ਨਾ, ਉਹਨਾਂ ਨੂੰ ਇਨਾਮ ਮਿਲਿਆ ਕਿ ਉੱਥੇ ਬੰਦੇ ਕਰਾਊਡ ਇਕੱਠਾ ਕਰਦੇ ਨੇ, ਸਮਝ ਗਏ ਹੋ? ਮੋਦੀ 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 ਇੰਜ ਕਰਨ ਦਾ ਉਹਨਾਂ ਨੂੰ ਇਨਾਮ ਮਿਲਿਆ। ਹੋਰ ਕੋਈ ਕੰਮ ਨਹੀਂਗਾ, ਹੋਰ ਕੋਈ ਕੰਮ ਨਹੀਂਗਾ। ਇਹ ਜੁਮਲੇ ਮਸ਼ੀਨਾਂ ਦੇ ਵਿੱਚ ਹੇਰਾਫੇਰੀ ਦੇ ਵਿੱਚ ਮਾਸਟਰ ਹੈਗੇ ਨੇ, ਇਹਨਾਂ ਨੇ ਬੇੜਾ ਗਰਕ ਕਰਤਾ ਦੇਸ਼ ਦਾ।
ਤੇ ਤੁਸੀਂ ਸੁੱਤੇ ਮਸ਼ੀਨਾਂ 'ਚ ਹੇਰਾ ਫੇਰੀਆਂ, ਤੁਸੀਂ ਉੱਥੇ ਪਹਿਰੇ ਦਿਓ, ਤੁਹਾਡੇ ਵਰਗੇ ਪਹਿਰੇ ਦੇ।
ਇਹ ਨਹੀਂ ਆਣੇ ਚਾਹੁੰਦੇ, ਇਹ ਨਹੀਂ ਆਣੇ ਚਾਹੁੰਦੇ ਨੇ, ਇਹ ਨਹੀਂ ਆਣੇ। ਵੇਖੋ ਸੁਪਰੀਮ ਜਦੋਂ ਇਲੈਕਸ਼ਨ ਜਿਹੜਾ ਨਾ, ਆਹੋ ਬੜੀ ਕਰਤੀ ਅੱਗੇ ਤੁਸੀਂ।
ਇਹਨਾਂ ਅੰਮ੍ਰਿਤਸਰ ਦੀ ਤਰੱਕੀ ਨਹੀਂ ਹੋਣ ਦੇਣੀ, ਇਹਨਾਂ ਅੰਮ੍ਰਿਤਸਰ ਦੀ ਤਰੱਕੀ ਨਹੀਂ ਹੋਣ ਦੇਣੀ।
ਨਹੀਂ, ਉੱਥੇ ਪਹਿਰੇ ਦਿਓ ਮਸ਼ੀਨਾਂ ਦੇ ਉੱਤੇ ਜਾ ਕੇ, ਖੁਸਰੇ ਗਏ ਹੋ।
ਅੱਛਾ,
ਨਹੀਂ, ਕਾਂਗਰਸੀ ਖੁਸਰੇ ਨੇ, ਉੱਥੇ ਪਹਿਰੇ ਦੇਣ ਜਾ ਕੇ।
ਜਿਹੜੇ ਹਾਰ ਕੇ ਗਏ ਨੇ ਉਹਨਾਂ ਨੇ ਕੀ ਕੀਤਾ ਇੱਥੇ?
ਜਿੱਦਾਂ ਕਿ ਆਪਾਂ ਇੱਕ ਗੱਲ ਕਰੀਏ ਤੇ ਜਿਹੜੇ ਕਹਿੰਦੇ ਆ ਨਾ ਕਿ ਮੋਦੀ ਨੂੰ ਜਿਤਾਉਣਾ ਚਾਹੀਦਾ, ਜਿਤਾਉਣਾ ਚਾਹੀਦਾ, ਮੈਂ ਕਹਿੰਦਾ ਇੱਥੇ ਹਰਦੀਪਪੁਰੀ ਜਿਹੜੇ ਮੋਦੀ ਸਾਹਿਬ ਦੇ ਰਾਈਟ ਹੈਂਡ ਹਰਦੀਪਪੁਰੀ ਜੀ ਜਿਹੜੇ ਡਿਵੈਲਪਮੈਂਟ ਮੰਤਰੀ ਰਹੇ ਆ, ਉਹ ਇੱਥੇ ਆਏ ਜੀ, ਇੱਥੇ ਆਏ। ਉਹਨਾਂ ਨੇ ਜਿਹੜੇ ਲੋਕਾਂ ਨੇ, ਵੀਰਾਂ ਭਰਾਵਾਂ ਨੇ, ਬੀਜੇਪੀ ਵਾਲਿਆਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਉਹ ਹਾਰ ਕੇ ਗਏ। ਉਹਨਾਂ ਬਾਅਦ ਚ ਕੋਈ ਸੋਚਿਆ ਅੰਮ੍ਰਿਤਸਰ ਦਾ? ਚਾਹੇ ਉਹ ਹਾਰੇ ਚਾਹੇ ਉਹ ਜਿੱਤੇ, ਲੇਕਿਨ ਇਹਨਾਂ ਨੂੰ ਇਹਨਾਂ ਦੀਆਂ ਵੋਟਾਂ ਤੇ ਉਹਨਾਂ ਜ਼ੀਰੋ ਕਰਤੀਆਂ ਨਾ, ਜਿਨ੍ਹਾਂ ਬੀਜੇਪੀ ਵਾਲਿਆਂ ਉਹਨਾਂ ਨੂੰ ਵੋਟਾਂ ਪਾਈਆਂ ਹੋਣਗੀਆਂ। ਜੇ ਜੇਤਲੀ ਜੀ ਆਏ ਆ ਤੇ ਜੇਤਲੀ ਜੀ ਨਾਲ ਵੀ ਇਹੋ ਹੀ ਕੁਛ ਆ, ਉਹ ਹਾਰ ਕੇ ਗਏ ਆ। ਉਹਨਾਂ ਜਾ ਕੇ ਫੇਰ ਸੰਸਦ ਦੇ ਵਿੱਚ ਜਾਂ ਕਦੀ ਪੰਜਾਬ ਦੇ ਮੁੱਦੇ ਬਾਰੇ ਕੋਈ ਗੱਲ ਨਹੀਂ ਕੀਤੀ, ਜਦ ਕਿ ਹਾਰਨ ਤੋਂ ਬਾਅਦ ਵੀ ਤੁਸੀਂ ਇਹਨਾਂ ਲੋਕਾਂ ਵਿੱਚ ਹੋ ਕੇ ਗਏ, ਤੁਹਾਨੂੰ ਪਤਾ ਕੀ ਮੁਸ਼ਕਲਾਂ ਇਹਨਾਂ ਦੀਆਂ, ਮੁਸ਼ਕਲਾਂ ਤੇ ਰੱਖੋ ਉੱਥੇ ਜਾ ਕੇ। ਠੀਕ ਹੈ, ਤੁਹਾਨੂੰ ਲੋਕਾਂ ਨੇ ਨਹੀਂ ਫਤਵਾ ਦਿੱਤਾ, ਤੁਹਾਨੂੰ ਨਹੀਂ ਰਾਜਨੀਤੀ 'ਚ ਲਿਆਂਦਾ ਇੱਥੇ ਪੰਜਾਬ 'ਚ, ਤੇ ਇਹਦੇ ਵਿੱਚ ਇਹ ਆ ਵੀ ਤੁਸੀਂ ਇਹ ਤਾਂ ਨਾ ਕਰੋਗੇ ਹੁਣ ਅਸੀਂ ਹਾਰ ਗਏ ਤੇ ਅਸੀਂ ਇਹਨੂੰ ਪਿੱਛੇ ਹੀ ਕਰ ਦੇਣਾ, ਅਸੀਂ ਸੋਚਣਾ ਹੀ ਕੁਛ ਨਹੀਂ ਇਹਨਾਂ ਬਾਰੇ।
ਰਾਹੁਲ ਜੀ ਉੱਥੇ ਹਾਰ ਗਏ ਨੇ, ਉੱਥੇ ਦੱਸੋ ਕਿੰਨੀ ਵਾਰੀ ਗਏ ਨੇ ਅਮੇਠੀ ਦੇ ਵਿੱਚ, ਰਾਏਬਰੇਲੀ ਦੇ ਵਿੱਚ 10 ਸਾਲ ਕੋਈ ਵੜਿਆ?
ਹਾਂਜੀ
ਦੱਸੋ
ਦੱਸੋ ਦੱਸੋ ਕਿੰਨੀ ਵਾਰ ਵੜੇ? ਉਹ ਉੱਥੇ ਲੋਕੀ ਕਹਿੰਦੇ ਨੇ, ਉੱਥੋਂ ਦੇ ਲੋਕੀ ਕਹਿੰਦੇ ਨੇ, ਭਾਵੇਂ
ਇਹ ਆਮ ਆਦਮੀ ਪਾਰਟੀ ਦਾ ਬੰਦਾ ਜੀ, ਇਹ ਆਮ ਪਾਰਟੀ ਦਾ ਬੰਦਾ ਜੀ।
ਭਾਜੀ, ਅਮੇਠੀ ਦੇ ਵਿੱਚ ਜੇ ਗੱਲ ਕਰੀਏ ਤੇ ਰਾਹੁਲ ਗਾਂਧੀ ਨਹੀਂ ਗਿਆ, ਉੱਥੇ ਜਾ ਕੇ ਵੇਖੋ ਕੰਮ ਕਿੰਨੇ ਹੋਏ ਆ ਉੱਥੇ।
ਕਹਿੰਦਾ ਕੰਮ ਕਿੰਨੇ ਕੀਤੇ, ਕਿੰਨੇ ਕੀਤੇ,
ਕੰਮ ਮਹਾਰਾਜ, ਕੰਮ ਤੇ ਹੋਏ ਆ, ਕੰਮ ਨਾਲ
ਖੈਰ ਖੈਰ
ਕਿੰਨੇ ਕੀਤੇ?
ਮਤਲਬ ਹੈ, ਕੰਮ ਨਾਲ ਮਤਲਬ ਹੈ ਇੱਥੇ।
ਖੈਰ ਖੈਰ ਖੈਰ, ਹੋਰ ਬਾਈ ਜੀ, ਤੁਸੀਂ ਸਾਰੇ ਇੱਕ ਨਾਰਮਲ ਗੱਲ ਹੈ, ਆਪਦੀ ਆਪਦੀ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਦੱਸੋ ਸ਼ਹਿਰ ਦੇ ਵਿੱਚ ਕਿਹਦਾ ਮਾਹੌਲ ਹੈ?
ਹਾਂਜੀ, ਦੇਖੋ ਜੀ, ਮਾਹੌਲ ਤੇ ਤੁਸੀਂ ਦੇਖ ਸਕਦੇ ਹੋ। ਨਹੀਂ, ਮੈਂ ਪਾਰਟੀ ਕਿਸੇ ਦਾ ਨਾਂ ਨਹੀਂ ਲਵਾਂਗਾ।
ਆਪਦਾ ਆਪਦਾ ਵਿਚਾਰ ਰੱਖਦੇ, ਤੁਹਾਡੇ ਕੋਲੇ ਆਵਾਂਗੇ।
ਹਾਂਜੀ, ਐਕਚੁਅਲੀ ਕੀ ਆ ਕਿ ਜ਼ੋਰ ਸਾਰੇ ਲਾ ਰਿਹਾ, ਪਿੱਛੋਂ ਆਵਾਜ਼ ਆ ਰਹੀ ਆ, ਮੈਨੂੰ ਕੰਨਾਂ ਤੱਕ ਪਹੁੰਚ ਗਈ, ਤੁਹਾਨੂੰ ਵੀ ਪਹੁੰਚ ਗਈ ਹੋਏਗੀ ਕਿ ਧਾਰੀਵਾਲ ਸਾਹਿਬ ਇਸ ਵੇਲੇ ਪਹਿਲੇ ਨੰਬਰ ਤੇ ਚੱਲ ਰਹੇ ਆ ਔਰ ਤੁਸੀਂ ਆਉਂਦੇ ਸਮੇਂ ਨੂੰ 4 ਤਰੀਕ ਨੂੰ ਇਲੈਕਸ਼ਨ ਹੋ ਜਾਣੇ, 1 ਤਰੀਕ ਨੂੰ 4 ਨੂੰ ਰਿਜ਼ਲਟ ਆਏਗਾ।
ਹਾਂਜੀ ਸਰ,
ਇਹ ਮੇਰਾ ਦਾਅਵਾ ਆ ਕਿ ਧਾਰੀਵਾਲ ਸਾਹਿਬ ਇੱਥੋਂ ਬੜੀ ਵੱਡੀ ਲੀਡ ਤੋਂ ਜਿੱਤਣਗੇ।
ਸਾਰਿਆਂ ਦਾ ਵਿਊ ਲੈ ਲੈਂਦੇ ਬਾਈ ਨੌਜ, ਤੁਹਾਡਾ ਕੀ ਸ਼ਹਿਰ 'ਚ ਕਿਹਦੀ ਹਵਾ ਚੱਲ ਰਹੀ ਹੈ?
ਪਰ ਕਾਂਗਰਸ ਵੋਟ ਪਾਏਗੀ ਧਾਰੀਵਾਲ ਨੂੰ ਜੇ ਤੁਹਾਡੀ ਉੱਥੇ
ਨਹੀਂ ਨਹੀਂ, ਤੁਹਾਡਾ ਨੰਬਰ ਵੀ,
ਬਾਊ ਜੀ,
ਮੁੱਦਾ
ਤੁਹਾਡਾ ਵੀ ਨੰਬਰ ਚਲੇ ਗਿਆ।
ਜੇ ਕਾਂਗਰਸ ਨਹੀਂ ਪਾਏਗੀ ਤੇ ਆਪ ਕਿਹੜਾ ਪਾਏਗੀ ਕਾਂਗਰਸ ਨੂੰ?
ਰੁਕ ਜਾਓ ਜੀ, ਰੁਕ ਜਾਓ।
ਆਪ ਇੰਨੇ ਕਿੱਥੋਂ ਆਣਗੇ?
ਕਿਹਦੀ ਹਵਾ ਜੀ ਸ਼ਹਿਰ 'ਚ?
ਆਏ ਆ ਮਹਾਰਾਜ, 92 ਸੀਟਾਂ ਆਈਆਂ, ਕਿਉਂ ਨਹੀਂ ਆਈਆਂ?
ਤਾਂ
ਲੋਕਾਂ ਨੇ ਲਿਆਂਦਾ।
ਰੁਕ ਜਾਓ, ਰੁਕ ਜਾਓ, ਰੁਕ ਜਾਓ।
92 ਸੀਟਾਂ ਲੋਕਾਂ ਨੇ ਉਹ ਦੇ ਦਿੱਤੀਆਂ, ਹੁਣ ਪਛਤਾਉਂਦੇ ਪਏ ਨੇ।
ਦੱਸੋ ਕਿਹਦੀ ਹਵਾ ਜੀ, ਕਿਹਦੀ ਹਵਾ?
ਕੋਈ ਨਹੀਂ ਪਛਤਾ ਰਿਹਾ, ਤੁਸੀਂ ਪਛਤਾ ਰਹੇ ਜੇ ਤੁਹਾਡਾ ਬਿੱਲ ਜ਼ੀਰੋ ਨਾ ਤਾਂ ਪਛਤਾ ਰਹੇ ਜੇ ਤੁਸੀਂ, ਜਦੋਂ ਲੱਗ ਜਾਏਗਾ ਪਤਾ।
ਇੱਕ ਮਿੰਟ ਅੰਕਲ ਜੀ। ਜੀ ਜੀ ਬਾਈ, ਰੁਕ ਜਾਓ, ਰੁਕ ਜਾਓ, ਰੁਕ ਜਾਓ ਬਾਈ, ਬਾਈ ਬਾਈ, ਰੁਕ ਜਾਓ, ਰੁਕ ਜਾਓ। ਹਾਂਜੀ ਦੱਸੋ।
ਭਾਈ ਧਾਰੀਵਾਲ ਦਾ ਹੀ ਲੱਗ ਰਿਹਾ।
ਤੁਹਾਡੇ ਸ਼ਹਿਰ 'ਚ ਕਿਹਦੀ ਹਵਾ ਹੈ?
ਦੇਖੋ ਜੀ, ਇੱਥੇ
ਕਿਹੜੀ ਜ਼ਬਾਨ ਲਈ?
ਮਹਾਰਾਜ ਦੇ ਦਿਓ
ਤਕੋਨਾ ਮੁਕਾਬਲਾ ਆ, ਇੱਥੇ ਕੋਈ ਕਿਸੇ ਦਾ ਨਹੀਂ ਕਹਿ ਸਕਦਾ। ਬਾਕੀ ਸੰਧੂ ਸਾਹਿਬ ਦਾ ਬੜਾ ਜ਼ੋਰ ਆ।
ਹਾਂ, ਸੰਧੂ ਸਾਹਿਬ ਵਰਗੇ ਬੰਦੇ ਨੂੰ ਲਿਆਉਣਾ ਚਾਹੀਦਾ, ਜਿਹੜੇ ਇੱਕ ਅਮਰੀਕਾ ਦੇ ਐਂਬੈਸਡਰ ਨੇ, ਉਹ ਆਪਣੀਆਂ ਦੱਸਦੇ ਨੇ ਯੋਜਨਾਵਾਂ ਕੀ ਹੈ, ਆਪਾਂ ਲਿਆਵਾਂਗੇ ਇੱਥੇ ਕਾਰਗੋ ਲਿਆਵਾਂਗੇ, ਆਪਾਂ ਇਹ ਕਰਾਂਗੇ।
ਬਾਈ ਜੀ, ਕਿਹਦਾ ਮਾਹੌਲ ਹੈ ਸ਼ਹਿਰ 'ਚ?
ਉਹਨਾਂ ਨੂੰ ਜਿਤਾ ਕੇ ਭੇਜਦੇ ਨਾ।
ਵੇਖੋ ਜੀ, ਇਹ ਪਾਪਾ ਜੀ ਮੇਰੇ ਬਜ਼ੁਰਗ ਨੇ, ਵੱਡੇ ਨੇ। ਪਾਪਾ ਜੀ ਇੱਕ ਮਿੰਟ ਮੇਰੇ ਨਾਲ ਖੜੇ ਹੋ ਜਾਓ, ਕੀ ਹੋਇਆ ਹੁਣ? ਇਹ ਪਾਪਾ ਜੀ ਮੇਰੇ ਬਜ਼ੁਰਗ ਨੇ, ਵੱਡੇ ਨੇ। ਇਹ ਕਹਿ ਰਿਹਾ ਜੀ ਕਾਂਗਰਸ ਨੂੰ ਵੋਟ ਪਾਓ, ਕਾਂਗਰਸ ਨੂੰ ਵੋਟ ਪਾਓ। 10 ਸਾਲ ਔਜਲੇ ਨੇ ਕੀ ਕੀਤਾ ਇਹ ਦੱਸ ਦਿਓ ਤੁਸੀਂ ਮੈਨੂੰ। ਔਰ ਦੂਜੀ ਇਹ ਬੀਜੇਪੀ ਦੇ ਨੇ।
ਹਾਂਜੀ, ਮੈਂ ਤਾਂ ਕਹਿੰਦਾ ਤੁਸੀਂ ਕਾਂਗਰਸ ਨਾਲ ਕਿ ਕਿਆ ਕਾਂਗਰਸੀ ਵੋਟ ਪਾਣਗੇ ਉਹਨਾਂ ਨੂੰ?
ਬਾਬੂ ਜੀ, ਮੇਰੀ ਗੱਲ ਸੁਣੋ, ਮੇਰਾ ਪਿੰਡ ਗੁਮਟਾਲਾ ਜੀ, ਮੈਂ ਗੁਮਟਾਲੇ ਦਾ ਹੀ ਵਸਨੀਕ ਆ।
ਔਜਲੇ ਨੂੰ ਪਾਣਗੇ, ਆਪ ਨੂੰ ਪਾਣਗੇ? ਅੱਛਾ ਅੱਛਾ,
ਮੈਂ ਤੁਹਾਨੂੰ ਕਲੀਅਰਲੀ ਗੱਲ ਦੱਸ ਦਿੰਦਾ ਵੀ ਉੱਥੇ ਹੁਣ ਜਾ ਕੇ ਗਰਾਊਂਡ ਲੈਵਲ ਤੇ ਵੇਖੋ ਕਿ ਕੰਮ ਹੋਇਆ ਗੁਮਟਾਲੇ ਪਿੰਡ ਦਾ। ਜਿਹੜਾ ਐਮਪੀ ਆਪਣੇ ਪਿੰਡ ਦਾ ਕੰਮ ਨਹੀਂ ਕਰਾ ਸਕਿਆ, ਉਹਨੇ ਬਾਹਰ ਕੀ ਕਰਾਉਣਾ ਸੀਗਾ? ਉਹ 10 ਸਾਲ ਉਹਨੇ।
ਠੰਡੇ ਪਾਣੀ ਦੀ ਮਸ਼ੀਨ ਬਾਰੇ
ਹਾਂਜੀ,
ਫਿਰ ਦਿੱਲੀ ਵਿੱਚ ਇਕੱਠੇ ਕਿਉਂ ਹੋਏ?
ਬੋਲਦੇ ਕੁਛ।
ਕੌਣ ਜੀ?
ਠੰਡੇ ਪਾਣੀ,
ਦਿੱਲੀ ਦੇ ਵਿੱਚ ਤੁਸੀਂ
ਅਲਾਈਅੰਸ ਇਹ ਜਿਹੜਾ ਮੋਦੀ ਦਾ,
ਇੱਕ ਮਿੰਟ ਬਾਬੂ ਜੀ, ਇੱਕ ਮਿੰਟ, ਠੰਡੇ ਪਾਣੀ ਦੀ ਮਸ਼ੀਨ ਬਾਰੇ ਕੁਛ ਬੋਲਦੇ, ਜਿਹੜਾ ਆਮ ਆਦਮੀ ਪਾਰਟੀ ਨੇ ਲਵਾਈ ਹੈ।
ਚਲੋ
ਹਾਂ, ਬੋਲੀ ਜਰਾ ਇਹਦੇ ਬਾਰੇ।
ਨਹੀਂ ਠੰਡੇ, ਫਿਰ ਦਿੱਲੀ ਦੇ ਵਿੱਚ ਕਿਉਂ ਰਿਲਾਈਜ਼ ਕੀਤਾ ਜੀ?
ਬਾਬੂ ਜੀ, ਇਹਨਾਂ ਨੂੰ ਬੋਲਣ ਦਿਓ।
ਚਲੋ ਜੀ, ਖੈਰ ਸ਼ਹਿਰ ਦਾ ਜਾਣਨ ਪਹੁੰਚੇ ਸੀਗੇ। ਸਤਿ ਸ਼੍ਰੀ ਅਕਾਲ ਜੀ। ਕਿਹਦੀ ਹਵਾ 'ਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੰਨਣਾ ਵੀ ਕਿਹੜਾ ਮੁਕਾਬਲਿਆਂ ਦੇ ਵਿੱਚ ਹੈ?
ਜੀ, ਫਿਲਹਾਲ ਤੇ ਆਮ ਪਾਰਟੀ ਵੀ ਮੁਕਾਬਲੇ 'ਚ ਹੈਗੀ ਹੈ।
ਆਮ ਪਾਰਟੀ ਦੇ ਨਾਲ ਦੂਜੇ ਨੰਬਰ ਤੇ ਕੌਣ ਹੈ ਜੀ?
ਦੂਜੇ ਨੰਬਰ ਤੇ ਜੀ ਆਮ ਬੀਜੇਪੀ ਵੀ ਲਾ ਲਓ, ਕਾਂਗਰਸ ਵੀ ਲਾ ਲਓ।
ਆਮ ਪਹਿਲੇ ਤੇ ਚੱਲ ਰਹੀ ਆ।
ਹਾਂ ਜੀ।
ਆਮ ਲੋਕਾਂ ਦਾ ਵਿਊ ਹੈ ਜੀ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹਦੀ ਹਵਾ ਮੰਨਦੇ ਹੋ ਜੀ ਸ਼ਹਿਰ ਦੇ ਵਿੱਚ?
ਇਹ ਸ਼ਹਿਰ ਦੇ ਵਿੱਚ ਜੀ ਬੀਜੇਪੀ ਦਾ ਤੇ ਔਖਾ ਹੈ ਜੀ। ਇਹ ਸਿਰਫ ਆਮ ਪਾਰਟੀ ਦਾ ਤਾਂ ਇਹ ਹੈਗਾ ਹੈ ਜਾਂ ਅੰਮ੍ਰਿਤਪਾਲ ਦਾ ਹੈ।
ਅੰਮ੍ਰਿਤਸਰ ਦੇ ਵਿੱਚ?
ਹਾਂ, ਅੰਮ੍ਰਿਤਸਰ ਦੇ ਵਿੱਚ ਆਮ ਪਾਰਟੀ ਦਾ ਹੈ।
ਉਹ ਅੰਮ੍ਰਿਤਪਾਲ ਦਾ ਖਡੂਰ ਸਾਹਿਬ ਕਹਿ ਰਹੇ ਹੋ ਤੁਸੀਂ?
ਖਡੂਰ ਸਾਹਿਬ ਦੇ ਹਲਕੇ ਜੋ ਆਮ ਪਿੰਡਾਂ ਦੇ ਜਿਹੜੇ ਲੋਕ ਆ, ਉਹ ਅੰਮ੍ਰਿਤਪਾਲ ਦੇ ਪਿੱਛੇ ਆ। ਆਮ ਪਾਰਟੀ ਦੇ ਮਗਰ ਇਹ ਤਰਨਤਾਰਨ ਤੋਂ, ਪੱਟੀ ਤੋਂ।
ਤੁਹਾਡਾ ਕਿਹੜੇ ਚ ਪੈ ਜਾਂਦਾ ਜੀ ਤੁਹਾਡਾ ਇਲਾਕਾ? ਤੁਹਾਡਾ ਖਡੂਰ ਸਾਹਿਬ ਚ ਪੈ ਜਾਂਦਾ ਨਾ?
ਹਾਂਜੀ, ਖਡੂਰ ਸਾਹਿਬ ਦੇ।
ਉਧਰ ਅੰਮ੍ਰਿਤਪਾਲ ਦਾ ਜੀ, ਤੇ ਸ਼ਹਿਰ ਦੇ ਵਿੱਚ ਆਮ ਪਾਰਟੀ ਦਾ ਅੰਮ੍ਰਿਤਸਰ ਦੇ ਵਿੱਚ।
ਹਾਂਜੀ, ਅੰਮ੍ਰਿਤਪਾਲ। ਅੰਮ੍ਰਿਤਸਰ 'ਚ, ਹਾਂਜੀ। ਇਹ ਬੀਜੇਪੀ ਕਾਂਗਰਸ ਅੱਗੇ 72 ਸਾਲ ਆਏ ਆ, ਇਹ ਕੁਝ ਨਹੀਂ ਕੀਤਾ ਇਹਨਾਂ ਨੇ। ਉਹਨਾਂ ਨੂੰ 10 ਸਾਲ ਦੇ ਦੇਣ, ਜ਼ਿਆਦੇ ਨਹੀਂ ਤੇ।
ਆਪ ਵਾਲਿਆਂ ਨੂੰ?
ਹਾਂ, ਆਪ ਵਾਲਿਆਂ ਨੂੰ ਮਤਲਬ 10 ਸਾਲ ਦੇ ਦੇਣ, ਜੇ 72 ਸਾਲ ਆਮ ਪਾਰਟੀ ਕਾਂਗਰਸ ਆਈ ਹੈ ਤੇ।
ਬਿਲਕੁਲ ਜੀ। ਆਮ ਆਦਮੀ ਪਾਰਟੀ ਨੂੰ ਤੁਹਾਡੇ ਨਾਲ 10 ਸਾਲ ਦੇਣੇ ਚਾਹੀਦੇ ਆ।
ਹਾਂ, ਚਾਹੀਦੇ ਚਾਹੀਦੇ ਆ ਜੀ।
ਤੁਸੀਂ ਆਮ ਆਦਮੀ ਪਾਰਟੀ ਨੂੰ 10 ਸਾਲ ਦੇਣ ਦੀ ਮੰਗ ਕਰ ਰਹੇ ਹੋ, ਔਰ ਉਧਰ ਖਡੂਰ ਸਾਹਿਬ ਦੇ ਵਿੱਚ ਤੁਸੀਂ ਅੰਮ੍ਰਿਤਪਾਲ ਦੇ ਸਪੋਰਟ ਦੇ ਵਿੱਚ,
ਹਾਂਜੀ ਹਾਂ, ਹਾਂਜੀ ਹਾਂਜੀ, ਕਰਦੇ ਆ ਜੀ। ਹਾਂਜੀ, ਅੰਮ੍ਰਿਤਪਾਲ ਦੀ, ਆਮ ਪਾਰਟੀ ਦੋਵਾਂ ਦੇ ਹੀ।
ਦੋਵਾਂ ਦੇ ਸਪੋਰਟ ਦੇ ਵਿੱਚ।
ਹਾਂ, ਦੋਵਾਂ ਹੀ ਸਪੋਰਟ ਹੈ ਜੀ।
ਇਹ ਬੜਾ ਵੱਡੀ ਗੱਲ ਹੈ ਕਿ ਤੁਸੀਂ ਹੈ ਨਾ, ਤੇ ਉਧਰਲੇ ਪਾਸੇ ਤੁਸੀਂ ਅੰਮ੍ਰਿਤਪਾਲ ਦੇ ਨਾਲ ਖੜੇ ਹੋ, ਇਧਰਲੇ ਪਾਸੇ ਆਮ ਆਦਮੀ ਪਾਰਟੀ।
ਹਾਂਜੀ, ਬਹੁਤ ਵੱਡੀ। ਹਾਂਜੀ ਹਾਂਜੀ, ਆਮ ਪਾਰਟੀ, ਹਾਂ, ਦੋਵੇਂ ਸਾਂਝੀ ਵੋਟ ਪਾਵਾਂਗੇ ਦੋਵਾਂ ਧਿਰਾਂ ਨੂੰ।
ਠੀਕ ਹੈ ਜੀ, ਬਹੁਤ ਧੰਨਵਾਦ। ਦਾ ਜਿਹੜਾ ਵਿਊ ਹੈ ਭਾਈ ਸਾਹਿਬ, ਸ਼ਹਿਰ ਦੇ ਵਿੱਚ ਜੇ ਗੱਲ ਕਰੀਏ ਤਾਂ ਤੁਸੀਂ ਵੀ ਇਸ ਸ਼ਹਿਰ ਤੋਂ ਹੀ ਹੋਵੋਗੇ?
ਆਪਾਂ ਸ਼ਹਿਰ ਦੇ ਹੀ, ਦੱਸਣ ਨੂੰ
ਨਾ ਚੱਕਰ ਕੀ ਆ?
ਤੁਸੀਂ ਦੱਸ ਦਿਓ।
ਆਪਾਂ ਤੇ ਕੋਇਲੇ ਨੂੰ ਪਾਣੀ।
ਹੈਲੋ, ਇਹਨਾਂ
ਨਹੀਂ, ਅਸੀਂ ਤਾਂ ਨਿਊਟਰਲ ਹੋ ਕੇ ਜਿਹੜਾ ਨਿਊਟਰਲ
ਤੁਸੀਂ ਨਿਊਟਰਲ ਹੋਣਾ ਤੇ ਜਿੰਨੀਆਂ ਵੀ ਅਸੀਂ ਗੱਲਾਂ ਕੀਤੀਆਂ ਨਿਊਟਰਲ ਕੀਤੀਆਂ, ਨਿਊਟਰਲ ਕੀਤੀਆਂ।
ਸਾਰੀਆਂ ਚਲਾਉਣੀਆਂ ਨੇ।
ਨਿਊਟਰਲ ਦਾ ਮਤਲਬ ਕੀ ਹੁੰਦਾ? ਜੇ ਨਿਊਟਰਲ ਨਹੀਂ ਨਾ ਬਣ ਸਕਦੇ ਤੇ ਕਿਸੇ ਇੱਕ ਪੱਖ ਤੇ ਵੀ ਨਾ ਆਪਣਾ, ਠੀਕ ਹੈ? ਉਹ ਇੱਕ ਪੱਖ ਦਾ ਜਿਹੜਾ ਹੁੰਦਾ ਨਾ, ਉਹ ਲੜਾਈ ਦਾ ਘਰ ਹੁੰਦਾ। ਅਸੀਂ ਇਹ ਕਹਾਂਗੇ ਕਿ ਕੋਈ ਵੀ ਚੈਨਲ ਹੋਵੇ, ਉਹਨੂੰ ਚਾਹੀਦਾ ਨਿਊਟਰਲ ਚੀਜ਼ ਨੂੰ ਔਰ ਸਿਸਟਮ ਨੂੰ ਲੋਕਾਂ ਦੇ ਵਿੱਚ ਲੈ ਕੇ ਚੱਲੇ।
ਸ਼ਹਿਰ ਦੇ ਵਿੱਚ ਕਿਹਦੀ ਹਵਾ ਜੀ?
ਸਰ, ਆਵਾਜ਼ ਮੈਂ ਦੱਸਦਾ ਹੁਣ, ਫਿਰ ਕਲੀਅਰ ਕਰਦਾ।
ਹਾਂ,
ਲੋਕਾਂ ਨੇ ਸੁੱਖ ਨੂੰ ਵੋਟ ਪਾਣੀ ਹੈ ਤੇ ਸੁੱਖ ਕਿੱਥੋਂ ਮਿਲ ਰਿਹਾ ਲੋਕੀ ਜਾਣਦੇ ਨੇ। ਬਸ ਗੱਲ ਖਤਮ, ਜ਼ਿਆਦਾ ਨਹੀਂ ਇਹ ਗੱਲ ਕਰਦੇ।
ਨਹੀਂ, ਇਹ ਤਾਂ ਹੁਣ ਕਲੀਅਰ।
ਬਿਜਲੀ ਦਾ ਬਿੱਲ ਹੈ, ਗੱਲ ਖਤਮ।
ਅੱਛਾ, ਆਮ ਆਦਮੀ ਪਾਰਟੀ।
ਦੇਖੋ ਜੀ, ਜੇ ਆਮ ਨੂੰ ਸੁੱਖ ਮਿਲੇਗਾ ਤੇ ਆਮ ਦੀ ਗੱਲ ਕਰੇਗਾ, ਤੇ ਮੇਰਾ ਬਿੱਲ ਜ਼ੀਰੋ ਆ ਰਿਹਾ।
ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ ਤੁਸੀਂ?
ਮੁਕਾਬਲਾ ਤੇ ਉਹ ਤਿੰਨ ਪਾਰਟੀਆਂ ਕਿੱਥੇ ਹੈਗੀਆਂ, ਉਹ ਦੇਖਣ ਆਪਸ 'ਚ ਕਿਹਦੇ ਨਾਲ ਸਾਡਾ ਮੁਕਾਬਲਾ।